ਸਤਿ ਸ਼੍ਰੀ ਅਕਾਲ, ਐਨਆਰਆਈ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਪ੍ਰਧਾਨ ਮੰਤਰੀ ਦੇ ਵੱਲੋਂ ਅਹਿਮ ਮੀਟਿੰਗ ਸੱਦ ਲਈ ਗਈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਦੇ ਵੱਲੋਂ ਸਾਰੇ ਸਟੇਟਾਂ ਦੇ ਮੁੱਖ ਮੰਤਰੀਆਂ ਦੀ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਸੱਦੀ ਆ, ਪਰ ਇਸ ਮੀਟਿੰਗ ਦੇ ਵਿੱਚ ਬੇਹੱਦ ਅਹਿਮ ਗੱਲ ਇਹ ਹੈ ਕਿ ਦੋ ਸੂਬੇ ਪੰਜਾਬ ਅਤੇ ਹਰਿਆਣਾ ਜਿਹੜੇ ਲਗਾਤਾਰ ਪਿਛਲੇ ਤਕਰੀਬਨ ਇੱਕ ਮਹੀਨੇ ਨੂੰ ਜਿਹੜਾ ਸਮਾਂ ਹੋ ਚੁੱਕਿਆ ਪੰਜਾਬ ਦੇ ਪਾਣੀ ਨੂੰ ਲੈ ਕੇ ਜਾਂ ਫਿਰ ਬੀਬੀਐਮਬੀ ਦੇ ਪਾਣੀ ਨੂੰ ਲੈ ਕੇ ਆਪਸ ਦੇ ਵਿੱਚ ਜਦੋਜਹਿਦ ਹੋ ਰਹੇ ਨੇ, ਤੇ ਇਸੇ ਗੱਲ ਨੂੰ ਲੈ ਕੇ ਅੱਜ ਦੋ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਜਿਸ ਦੇ ਵਿੱਚ ਕਿ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਤੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਨੇ ਜਿਹੜੇ ਉਹ ਆਹਮੋ ਸਾਹਮਣੇ ਹੋਣਗੇ। ਤਾਂ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਆਹਮੋ ਸਾਹਮਣੇ ਜਿਹੜਾ ਹੋ ਕੇ ਕੋਈ ਗੱਲਬਾਤ ਰੱਖਦੇ ਨੇ, ਪੰਜਾਬ ਦੇ ਮਸਲੇ ਨੂੰ ਕਿਸ ਤਰੀਕੇ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਰੱਖਿਆ ਜਾਂਦਾ, ਕਿਉਂਕਿ ਜਦੋਂ ਨੰਗਲ ਡੈਮ ਦੇ ਉੱਪਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਧਰਨਾ ਲਗਾਇਆ ਜਾਂਦਾ ਤੇ ਉਸ ਤੋਂ ਬਾਅਦ ਜਦੋਂ ਧਰਨਾ ਚੁਕਵਾਇਆ ਜਾਂਦਾ ਤੇ ਫਿਰ ਉੱਥੇ ਜਿਹੜੀ ਸੀਆਈਐਸਐਫ ਜਿਹੜੀ ਸੈਂਟਰ ਦੀਆਂ ਫੋਰਸਾਂ ਨੇ ਉੱਥੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਗੱਲ ਨੂੰ ਲੈ ਕੇ ਵੀ ਜਿਹੜਾ ਬੀਤੇ ਦਿਨ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਕਿ ਪੱਤਰਕਾਰਾਂ ਦੇ ਸਵਾਲਾਂ ਦੇ ਉੱਪਰ ਉਹਨਾਂ ਦੇ ਵੱਲੋਂ ਇਹ ਗੱਲਾਂ ਸਿੱਧੀਆਂ ਆਖੀਆਂ ਜਾਂਦੀਆਂ ਨੇ ਕਿ ਜਿਹੜੀ ਨੀਤੀ ਆਯੋਗ ਦੀ ਮੀਟਿੰਗ ਆ ਉਸ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਵੱਲੋਂ ਇਹ ਮੁੱਦਾ ਰੱਖਿਆ ਜਾਵੇਗਾ ਕਿ ਹੁਣ ਤੁਹਾਨੂੰ ਪੰਜਾਬ ਪੁਲਿਸ ਦੇ ਉੱਪਰ ਯਕੀਨ ਨਹੀਂ ਰਿਹਾ। ਅਜਿਹੀ ਗੱਲ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਖੁਦ ਪ੍ਰੈਸ ਕਾਨਫਰੰਸ ਕਰਕੇ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ ਸੀ। ਪਰ ਇਸ ਮੀਟਿੰਗ ਦੇ ਅੱਜ ਵਿੱਚ ਅੱਜ ਬੇਹੱਦ ਖਾਸ ਇਹ ਹੈ ਕਿ ਇਸ ਦੇ ਵਿੱਚ ਪੰਜਾਬ ਨੂੰ ਸਪੈਸ਼ਲ ਕੋਈ ਪੈਕੇਜ ਮਿਲੇਗਾ, ਕੀ ਪੰਜਾਬ ਦੇ ਲਈ ਤਰੱਕੀ ਦੇ ਲਈ ਕੋਈ, ਪੰਜਾਬ ਦੀ ਡਿਵੈਲਪਮੈਂਟ ਦੇ ਲਈ ਕੋਈ ਪੈਕੇਜ ਮਿਲੇਗਾ ਜਾਂ ਫਿਰ ਨਹੀਂ। ਬਹੁਤ ਇੱਕ ਤਰੀਕੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਦੋ ਸੂਬਿਆਂ ਦੇ ਮੁੱਖ ਮੰਤਰੀ ਜਿਹੜੇ, ਹਾਲਾਂਕਿ ਇਧਰਲੇ ਪਾਸੇ ਸੀਐਮ ਭਗਵੰਤ ਸਿੰਘ ਮਾਨ ਨੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ, ਉਹ ਵਾਰ-ਵਾਰ ਇਹ ਬਿਆਨ ਦੇ ਰਹੇ ਸੀ ਕਿ ਪੰਜਾਬ ਦੇ ਕੋਲ ਕੋਈ ਵੀ ਜਿਹੜਾ ਜਿਹੜਾ ਤੁਪਕਾ ਵੀ ਵਾਧੂ ਪਾਣੀ ਨਹੀਂ ਹੈ। ਉਹ ਕਹਿੰਦੇ ਸੀ ਕਿ ਸਾਡੇ ਆਪਦੇ ਖੇਤਾਂ ਦੇ ਲਈ ਝੋਨੇ ਦੀ ਬਿਜਾਈ ਹੋਣੀ ਆ, ਸਾਨੂੰ ਖੁਦ ਨੂੰ ਜਿਹੜਾ ਪਾਣੀ ਦੀ ਲੋੜ ਆ। ਪਰ ਉਧਰਲੇ ਪਾਸੇ ਨਾਇਬ ਸਿੰਘ ਸੈਣੀ ਨੇ ਜਿਹੜੇ ਹਰਿਆਣਾ ਦੇ ਮੁੱਖ ਮੰਤਰੀ, ਤਾਂ ਉਹ ਕਹਿ ਰਹੇ ਸੀ ਕਿ ਇਨਸਾਨੀਅਤ ਦੇ ਤੌਰ ਤੇ ਭਾਈ ਕਨ੍ਹਈਆ ਜੀ ਦੇ ਵਾਰਸ ਦਾ ਪੀਣ ਦੇ ਲਈ ਪਾਣੀ ਦਿੱਤਾ ਜਾਵੇ। ਤਾਂ ਦੇਖੋ ਕਿ ਤਲਖੀ ਭਰੇ ਬਿਆਨ ਦੋਨਾਂ ਦੇ ਵੱਲੋਂ, ਆਪਸ ਦੇ ਵਿੱਚ ਸਹਿਮਤੀ ਵਾਲਾ ਬਿਆਨ ਕੋਈ ਵੀ ਜਿਸ ਦੇ ਨਾਲ ਕਿ ਕੋਈ ਸਮਝੌਤਾ ਹੋ ਜਾਵੇ, ਅਜਿਹਾ ਇਸ ਤਰੀਕੇ ਦਾ ਕੋਈ ਵੀ ਬਿਆਨ ਦੋਵਾਂ ਮੁੱਖ ਮੰਤਰੀਆਂ ਦੇ ਵੱਲੋਂ ਨਹੀਂ ਦਿੱਤਾ ਜਾ ਰਿਹਾ ਸੀ। ਪਰ ਇਸ ਸਭ ਦੇ ਵਿਚਾਲੇ ਕੇਂਦਰੀ ਜਿਹੜੇ ਜਿਹੜੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਦੇ ਵੱਲੋਂ ਨੀਤੀ ਆਯੋਗ ਦੀ ਅਹਿਮ ਬੈਠਕ ਸੱਦੀ ਗਈ ਹੈ, ਜਿਸ ਦੇ ਵਿੱਚ ਕਿ ਦੇਸ਼ ਭਰ ਦੇ ਸਾਰੇ ਸੂਬਿਆਂ ਦੇ ਮੁੱਖ ਮੰਤਰੀ ਆਉਣਗੇ, ਜਿਸ ਦੇ ਵਿੱਚ ਕਿ ਹਰਿਆਣਾ ਤੋਂ ਨਾਇਬ ਸਿੰਘ ਸੈਣੀ ਆਉਣਗੇ। ਤਾਂ ਹੁਣ ਇਹ ਵੀ ਦੇਖਣਾ ਹੋਵੇਗਾ, ਹਾਲਾਂਕਿ ਜਿਹੜਾ ਇੱਕੀ ਮਈ ਤੋਂ ਇੱਕੀ ਮਈ ਤੋਂ ਜਿਹੜਾ ਪਾਣੀ ਦੀ ਸ਼ੁਰੂਆਤ ਹੋ ਚੁੱਕੀ ਆ, ਪਾਣੀ ਛੱਡਿਆ ਜਾ ਚੁੱਕਾ, ਜਿੰਨਾ ਕਿ ਜਿਹੜਾ ਜਿਹੜਾ ਚਾਰ ਹਜ਼ਾਰ ਤੋਂ ਉੱਪਰ ਜਿਹੜਾ ਜਾਣੀ ਕਿ ਅਗਲੇ ਸਾਲ ਦਾ ਜਿਹੜਾ ਕੋਟਾ ਇੱਕੀ ਮਈ ਤੋਂ ਸ਼ੁਰੂਆਤ ਹੋ ਗਿਆ, ਉਹ ਤਾਂ ਜਿਹੜਾ ਵਾਧੂ ਪਾਣੀ ਆ ਹਰਿਆਣੇ ਨੂੰ ਛੱਡਿਆ ਜਾ ਚੁੱਕਿਆ। ਪਰ ਇਹ ਪਾਣੀ ਦੀ ਮੰਗ ਆ ਜਿਹੜੀ ਇੱਕੀ ਮਈ ਤੋਂ ਪਹਿਲਾਂ ਹਰਿਆਣਾ ਦੇ ਵੱਲੋਂ ਵਾਰ-ਵਾਰ ਕੀਤੀ ਜਾ ਰਹੀ ਸੀ। ਤਾਂ ਹੁਣ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜਾ ਹੁਣ ਤੁਸੀਂ ਪਾਣੀ ਆਪੋ ਆਪਣਾ ਜਿਹੜਾ ਹਿਸਾਬ ਦੇ ਨਾਲ ਵਰਤਿਓ, ਤਾਂ ਜੋ ਜਿਹੜਾ ਅਖੀਰ ਦੇ ਉੱਪਰ ਜਾ ਕੇ ਇਸੇ ਤਰੀਕੇ ਦਾ ਕੋਈ ਤਣਾਅ ਦਾ ਮਾਹੌਲ ਨਾ ਬਣੇ, ਕੋਈ ਰੌਲਾ ਨਾ ਪਵੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਾਧੂ ਪਾਣੀ ਇਸ ਸਾਲ ਦੀ ਤਰ੍ਹਾਂ ਤੁਪਕਾ ਵੀ ਨਹੀਂ ਦਿਆਂਗੇ। ਉਹਨਾਂ ਕਿਹਾ ਕਿ ਇਸ ਵਾਰ ਤਾਂ ਅਸੀਂ ਇਨਸਾਨੀਅਤ ਦੇ ਤੌਰ ਤੇ ਚਾਰ ਹਜ਼ਾਰ ਕਿਊਸਕ ਪਾਣੀ ਪੀਣ ਨੂੰ ਛੱਡਦੇ ਰਹੇ ਹਾਂ, ਪਰ ਅਗਲੀ ਵਾਰ ਪਾਣੀ ਤੁਸੀਂ ਆਪਣਾ ਹਿਸਾਬ ਨਾਲ ਵਰਤਿਓ। ਕੀ ਹੋਣਾ ਇਸ ਗੱਲ ਨੂੰ ਲੈ ਕੇ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਕੋਈ ਸਖਤ ਸਟੈਂਡ ਨੇ ਜਿਹੜੇ ਸੀਐਮ ਭਗਵੰਤ ਮਾਨ ਲੈਣਗੇ? ਤੇ ਉਸ ਤੋਂ ਬਾਅਦ ਬੀਬੀਐਮਬੀ ਦੇ ਕੰਟਰੋਲ ਨੂੰ ਲੈ ਕੇ ਕਿ ਜਿਸ ਤਰੀਕੇ ਬੀਬੀਐਮਬੀ ਦੇ ਵੱਲੋਂ ਫੈਸਲੇ ਸੁਣਾਏ ਜਾਂਦੇ ਨੇ, ਸੀਐਮ ਭਗਵੰਤ ਮਾਨ ਦਾ ਕਹਿਣਾ ਹੈ ਕਿ ਬੀਬੀਐਮਬੀ ਦਾ ਸੱਠ ਪਰਸੈਂਟ ਹਿੱਸਾ ਪੰਜਾਬ ਦਾ, ਉਸਨੇ ਪੰਜਾਬ ਨੂੰ ਡਿਫੈਂਡ ਕਰਨਾ ਹੁੰਦਾ ਕਿ ਸਾਰੇ ਸੂਬਿਆਂ ਨੂੰ ਜਿਹੜਾ, ਹਾਲਾਂਕਿ ਜਿੰਨੇ ਵੀ ਸੂਬੇ ਨੇ ਰਾਜਸਥਾਨ, ਹਰਿਆਣਾ, ਪੰਜਾਬ, ਹਿਮਾਚਲ, ਇਹਨਾਂ ਨੂੰ ਮੇਨਟੇਨ ਕਰਕੇ ਰੱਖਣਾ ਹੁੰਦਾ, ਸਮਝੌਤਾ ਕਰਾਉਣਾ ਹੁੰਦਾ, ਪਰ ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਛੱਡ ਕੇ ਦੂਜੀ ਲਾਈਨ ਦੇ ਵਿੱਚ ਉਹ ਜਾ ਕੇ ਖੜਦੇ ਨੇ। ਕੀ ਇਸ ਗੱਲ ਨੂੰ ਲੈ ਕੇ ਵੀ ਕੋਈ ਜਿਹੜਾ ਪੱਖ ਆ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਦੇ ਵੱਲੋਂ ਰੱਖਿਆ ਜਾਵੇਗਾ ਬੀਬੀਐਮਬੀ ਦੀ ਸਿਕਿਉਰਿਟੀ ਨੂੰ ਲੈ ਕੇ ਵੀ? ਪਰ ਵੱਡੀ ਖਬਰ ਇਹ ਅੱਜ ਕਿ ਦੋ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ, ਹਰਿਆਣਾ ਦੇ ਨਾਇਬ ਸਿੰਘ ਸੈਣੀ, ਪੰਜਾਬ ਦੇ ਭਗਵੰਤ ਸਿੰਘ ਮਾਨ ਆਹਮੋ ਸਾਹਮਣੇ ਹੋਣਗੇ ਤੇ ਨਾਲ ਦੀ ਨਾਲ ਸੀਐਮ ਭਗਵੰਤ ਸਿੰਘ ਮਾਨ ਉਹਨਾਂ ਤੋਂ ਇਹ ਵੀ ਉਮੀਦਾਂ ਨੇ ਕਿ ਪੰਜਾਬ ਦੇ ਲਈ ਕੋਈ ਸਪੈਸ਼ਲ ਪੈਕੇਜ ਦੀ ਮੰਗ ਵੀ ਕਰਨਗੇ।